ਤੋ ਕਹੋ ਤਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮਦੀ ਨੂਰੇ ਅਰਸਾ ਕੋਰਸਾ ਛੱਟੀ ਐ ਤੁੱਤ ਡੱਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣਾ ਸੱਚਾ ਪਾਤੇ ਸਾ ਸਿਰ ਸਾਹਾ ਦਾ ਸਾ ਜਿਸ ਪਾਸ ਵਹਿਠਿਆ ਸੋਹੀਏ ਸਬਨਾ ਦਾ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾਸਾਹੋ ਜਿਸ ਪਾਸ ਵਹਿਠਿਆ ਸੋਹੀਏ ਸਬਨਾ ਦਾ सा सतना श्रीवा हे गुरु साहिब जी तनासरी महल्ला ਪਹਿਲਾਂ ਜੀਵਾ ਤੇਰਾ ਨਾਏ ਮਨ ਆਨੰਦ ਹੈ ਜੀਓ ਸੱਚੋ ਸੱਚਾ ਨਾ ਗੁਣ गोविंद ਹੈ ਜੀਓ ਜੀਵਾ ਤੇਰਾ ਨਾਏ ਮਨ ਆਨੰਦ ਹੈ ਜੀਓ ਸੱਚੋ ਸਾਚਾ ਨਾਉ ਗੋਣਾ ਗੋਵਿੰਦ ਹੈ ਜੀਓ ਗੁਰ ਗਿਆਨ ਅਪਾਰਾ ਸਿਰਜਣਹਾਰਾ ਜਿਨ ਸਿਰਜੀ تن کوئی پروانا آیا حکم پٹھایا تیر نہ سکے کوئی اپے کر ویکھے سرسر لکھے اپے صورت بجائی نانک صاحب اگم اگوچر ਜੀਵਾ ਸੱਚੀ ਨਾਇ ਤੁਮ ਸਰ ਅਵਰ ਨਾ ਕੋਇ ਆਇਆ ਜਾਇ ਸੀ ਜੀਉ ਹੁਕਮੀ ਹੋਏ ਨਬੇੜ ਪਰਮ ਚੁਕਾਏ ਸੀ ਜੀਉ ਗੁਰ ਪਰਮ ਚੁਕਾਏ ਅਕਥ ਕਹਾਏ ਸਚੁ ਮਹ ਸਾਚੁ ਸਮਾਣਾ ਆਪੁ ਉਪਾਇ ਆਪ ਸਮਾਇ ਹੁਕਮੀ ਹੁਕਮ ਪਛਾਣਾ ਸਚੀ ਵਡਿਆਈ ਗੁਰ ਤੇ ਪਾਈ ਤੂ ਮਨ ਅੰਤ ਸਖਾਈ ਨਾਨਕ ਸਾਹਿਬ ਆਵਰ ਨਾ ਦੂਜਾ ਨਾਮ ਤੇਰਾ ਵਡਿਆਈ ਤੂੰ ਸੱਚਾ ਸਿਰਜਣਹਾਰ ਅ ਲਖ ਸਰੰਦਿਆ ਜੀਉ ਇੱਕ ਸਾਹਿਬ ਦੋਏ ਰਾ ਵਾਦ ਵਦੰਧਿਆ ਜਿਉ ਦੋਇਰਾਹ ਚਲਾਏ ਹੁਕਮ ਸਬਾਏ ਜਨਮ ਮੁਆ ਸੰਸਾਰਾ ਨਾਮ ਬਿਨਾ নাহি ਕੋ ਬਿਲੀ ਬਖਲਾਦੀ ਸਿਰ ਪਾਰਾ ਹੁਕਮੀ ਆਇਆ ਹੁਕਮਨਾ ਬੁਝੈ ਹੁਕਮ ਸਵਾਰਣ ਹਾਰਾ ਨਾਨਕ ਸਾਹਿਬ ਸ਼ਬਦ ਸੁਨਿਆਪੈ ਸਾਚਾ ਸਿਰਜਣਹਾਰਾ ਭਗਤ ਸੋਹ ਹੈ ਦਰਵਾਰ ਸ਼ਬਦ ਸੁਹਾਇ ਜੀਓ भूल है अमृतबाण रसन रसाया जियो रसन रसाये न मोत्साये गुरु का शब्द वेकाणे पारस परसया पारस होए जा तेरा मन पाणे अमरा पद पाया आप गवाया विरला ग्यान विचारी। नानक भगत सोहन दर साच्य, साचे सच के वापारी। ਉਕ ਪਿਆਸੋ ਆਥ ਕਿਉਂ ਡਰ ਜਾਏ ਸਾ ਜੀਓ ਸਤ ਗੁਰ ਪੁੱਛੋ ਜਾਏ ਨਾਮ ਧਿਆਏ ਸਾ ਜੀਓ ਸੱਚ ਨਾਮ ਧਿਆਏ ਸਾਚ ਚਵਾਈ गुरुमुख साच पछाणा दीनाथ दयाल निरंजना अनदिन नाम वखाणा कर्णकारोहोफुरमाया कर्णकारोहोफुरमायि प मो मनमारी नानक नाम महारास मीठा त्रिसमा नाम करणकार त्रोहो फुराई मो मन मारी नाम महारस मीठा त नाम वाहि गुरू जी का खालसा ਵਾਹੇ ਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪਹਿਲਾ ਜੀਵਾ ਤੇਰ ਨਾਇ ਮਨ ਆਨੰਦ ਹੈ ਜੀਓ ਸਚੋ ਸਾਚਾ ਨਾਉ ਗੋਣ गोविंद ਹੈ ਜੀਓ